ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੋ? ਹਾਂਜੀ, ਆ ਜਾਓ।
ਹਾਂਜੀ ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਸੀਗੇ ਪਿੰਡ ਸ਼ੇਖੂਪੁਰ ਖਡਾਲ, ਜ਼ਿਲ੍ਹਾ ਮਾਨਸਾ। ਤੁਹਾਨੂੰ ਡਬਲ ਸਟੋਰੀ ਕੋਠੀ ਦਿਖਾ ਰਹੇ ਹਾਂ ਮਾਡਰਨ ਟਾਈਪ ਲੁੱਕ ਦੇ ਵਿੱਚ। ਤੇ ਜੇ ਆਪਾਂ ਗੱਲ ਕਰੀਏ ਸਟਾਰਟਿੰਗ ਦੇ ਵਿੱਚ ਹੀ ਕਾਰ ਪੋਰਚ ਦੀ, ਕਾਰ ਪੋਰਚ ਫੈਮਿਲੀ ਦੀ ਡਿਮਾਂਡ ਸੀ ਵੀ ਸਾਡੇ ਕੋਲੇ ਗੈਰਾਜ ਆ ਜਿਹੜਾ ਅਸੀਂ ਬੈਕ ਸਾਈਡ ਤੇ ਰੱਖਾਂਗੇ, ਇਸ ਕਰਕੇ ਜਿਹੜਾ ਕਾਰ ਪੋਰਚ ਆ ਫਰੰਟ ਦੇ ਉੱਪਰ ਕਾਰ ਪੋਰਚ ਨਹੀਂ ਰੱਖਿਆ ਗਿਆ। ਤੇ ਕਾਰ ਪੋਰਚ ਨਾ ਰੱਖਣ ਕਰਕੇ ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ ਵੀ ਜਿਹੜਾ ਥੋੜਾ ਜਿਹਾ ਆਹ ਵਧਾ ਕੇ ਛੱਤ ਫਰੰਟ ਐਲੀਵੇਸ਼ਨ ਵਾਸਤੇ ਕਵਰ ਕੀਤਾ ਜਿਹੜਾ ਏਰੀਆ, ਤੁਸੀਂ ਉੱਪਰੋਂ ਵੀ ਦੇਖ ਸਕਦੇ ਹੋ। ਇਹ ਫਰੰਟ ਬਣਾਉਣ ਵਾਸਤੇ ਥੋੜਾ ਜਿਹਾ ਏਰੀਆ ਵੱਧ ਇਧਰੋਂ ਜਿਹੜਾ ਹੈਗਾ ਸੀਗਾ ਕਵਰ ਕੀਤਾ ਹੈਗਾ। ਤੇ ਜਿਹੜੀ ਕੋਠੀ ਹੈ, ਜਿਵੇਂ ਤੁਸੀਂ ਬਾਹਰੋਂ ਦੇਖ ਰਹੇ ਹੋ ਲੋਕੇਸ਼ਨ ਜਿਹੜੀ ਬਣਦੀ ਹੈ, ਡੈਕੋਰੇਸ਼ਨ ਇਹਦੀ ਪੂਰੀ, ਤੇ ਅੰਦਰੋਂ ਜੇ ਤੁਹਾਨੂੰ ਆਪਾਂ ਦਿਖਾਉਣੇ ਆ, ਅੰਦਰੋਂ ਇਸ ਤੋਂ ਵੀ ਸੋਹਣੀ ਗੱਲਬਾਤ ਬਣਾਈ ਹੋਈ ਆ। ਆਜੋ ਆਪਾਂ ਅੰਦਰ ਚੱਲ ਕੇ ਤੁਹਾਨੂੰ ਦਿਖਾਉਣੇ ਆ। ਸਟਾਰਟਿੰਗ ਦੇ ਵਿੱਚ ਜਿਹੜੀ ਐਂਟਰੀ ਹੈਗੀ ਜੀ, ਆਹ ਤੁਸੀਂ ਦੇਖ ਰਹੇ ਹੋ, ਸਟਾਰਟਿੰਗ ਦੇ ਵਿੱਚ ਹੀ ਐਂਟਰੀ ਹੈਗੀ। ਲਗਭਗ 4 ਫੁੱਟ ਦਾ ਗੇਟ ਹੈ ਇਹ। ਤੇ ਨਾਲ ਇਹਦੇ ਜਿਹੜੀ ਆ ਵਿੰਡੋ ਲੱਗੀ ਹੋਈ ਹੈ ਇੱਕ, ਨਾਲ ਵਿੰਡੋ ਜ਼ਰੂਰ ਰੱਖਿਆ ਕਰੋ ਇਹਦੇ, ਕਿਉਂਕਿ ਅੰਦਰ ਵੜਨ ਸਾਰ ਐਂਟਰੀ ਦੇ ਉੱਪਰ ਹੀ ਬੰਦੇ ਨੂੰ ਘੁੱਟਣ ਜਿਹੀ ਮਹਿਸੂਸ ਨਹੀਂ ਹੁੰਦੀ, ਇੱਕ ਰਾਹਦਾਰੀ ਬਣ ਜਾਂਦੀ ਆ। ਤੇ ਇਸ ਕਰਕੇ ਜਿਹੜੀ ਗੇਟ ਦੇ ਨਾਲ, ਐਂਟਰੀ ਗੇਟ ਦੇ ਨਾਲ ਹੈ, ਵਿੰਡੋ ਛੱਡਣੀ ਜ਼ਰੂਰੀ ਆ। ਐਂਟਰੀ ਗੇਟ ਤੋਂ ਨਾਲ ਹੀ ਉਸ ਤੋਂ ਬਾਅਦ ਤੁਸੀਂ ਆਹ ਦੇਖ ਸਕਦੇ ਹੋ, ਇਧਰ ਕਿਚਨ ਆ ਗਈ ਜੀ। ਇਹਦੇ ਵਿੱਚ ਜਿਹੜਾ ਤਕਰੀਬਨ ਸਾਰਾ ਕੰਮ ਹੈਗਾ, ਸਾਰਾ ਕੰਮ ਕੰਪਲੀਟ ਹੈ, ਲੱਕੜ ਦਾ ਹੋਇਆ ਹੋਇਆ ਹੈਗਾ, A to Z complete ਹੈ। ਤੇ ਭੀੜੀ ਵੀ ਹੈ ਨਹੀਂ ਰਸੋਈ, ਜੇ ਆਪਾਂ ਕਹਿ ਸਕਦੇ ਹਾਂ, ਮਤਲਬ ਕਿ ਕਹੀਏ ਵੀ ਬਾਹਲਾ ਭੀੜਾ ਜਿਹਾ ਕੰਮ ਰੱਖਿਆ ਹੋਇਆ, ਬਹੁਤ ਖੁੱਲ੍ਹੀ ਡੁੱਲੀ ਆ। ਤੇ ਇਹਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਇੱਧਰ ਆ ਗਿਆ ਪ੍ਰੈਸ ਟੇਬਲ। ਪ੍ਰੈਸ ਟੇਬਲ ਦੇ ਨਾਲ ਹੀ ਲੱਕੜ ਦੀਆਂ ਅਲਮਾਰੀਆਂ ਬਣਾਈ ਹੋਈਆਂ ਤੇ ਪੌੜੀ ਜਾਂਦੀ ਹੈ ਉੱਪਰ। ਲੱਕੜ ਦਾ ਜਿਹੜਾ ਸਾਰਾ ਕੰਮ ਹੈਗਾ ਤਕਰੀਬਨ ਬਹੁਤ ਸੋਹਣਾ ਹੋਇਆ ਹੋਇਆ। ਤੇ ਡਾਊਨ ਸੀਲਿੰਗ ਦੇਖ ਸਕਦੇ ਹੋ ਉੱਪਰੋਂ, ਬਹੁਤ ਸੋਹਣੀ ਲੁੱਕ ਜਿਹੜੀ ਕੋਠੀ ਦੀ ਨਿਕਲ ਕੇ ਆਈ ਆ। ਨਾਲ ਲੱਗਦੀ ਇੱਧਰ ਡਰਾਇੰਗ ਰੂਮ ਤੇ ਵੁਡਨ ਵਾਲ, ਵੁਡਨ ਵਾਲ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਡਿਜ਼ਾਈਨ ਕੀਤੀ ਹੋਈ ਆ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਆਪਾਂ ਇੱਕ ਰੌਸ਼ਨੀ ਵਾਸਤੇ ਵਿੰਡੋ ਰੱਖੀ ਹੋਈ ਆ ਵਧੀਆ, ਤੇ ਨਾ ਹੀ ਕੋਈ ਰੌਸ਼ਨੀ ਦੀ ਦਿੱਕਤ ਆਉਂਦੀ ਆ, ਬਾਕੀ ਹੁੰਮਸ ਨਹੀਂ ਬਣਦੀ ਹੈਗੀ। ਤੇ ਇਹ ਕੋਠੀ ਦੇ ਵਿੱਚ ਦੋ ਬੈੱਡਰੂਮ ਸੈੱਟ ਜੀ, ਡਰਾਇੰਗ ਰੂਮ ਤੇ ਸਟੋਰ ਦਾ ਦੇਖੋ ਜਿਹੜਾ ਖਾਸ ਗੱਲਬਾਤ ਹੈ ਵੀ ਸਟੋਰ ਦੀਂਹਦਾ ਨਹੀਂ ਹੈਗਾ ਕੋਈ ਖਾਸ, ਪਤਾ ਨਹੀਂ ਲੱਗਦਾ ਹੈਗਾ, ਇਸ ਤਰ੍ਹਾਂ ਮਹਿਸੂਸ ਹੁੰਦਾ ਵੀ ਜਿਵੇਂ ਇਹ ਇੱਕ ਰੂਮ ਰੱਖਿਆ ਹੁੰਦਾ ਹੈਗਾ। ਇਹ ਆ ਗਿਆ ਜੀ ਫਸਟ ਰੂਮ। ਇਸ ਤੋਂ ਪਹਿਲਾਂ ਤੁਹਾਨੂੰ ਡਰਾਇੰਗ ਰੂਮ ਦਿਖਾਤਾ। ਰੂਮ 12 ਬਾਈ 12 ਦੇ ਬਣੇ ਹੋਏ ਆ, ਬਹੁਤ ਸੋਹਣੇ ਰੂਮ ਬਣੇ ਹੋਏ ਆ, ਖੁੱਲ੍ਹੇ ਆ, ਵਧੀਆ, ਜਮਾ ਕੰਫਰਟੇਬਲ ਹੈਗੇ। ਠੀਕ ਹੈ ਜੀ। ਇਹਦੇ ਨਾਲ ਲੱਗਦੀ ਟਾਇਲਟ ਆ ਗਈ।
ਤੇ ਇਹ ਵੀ ਵਧੀਆ ਬਣੇ ਹੋਏ ਆ ਜਮਾਂ, ਸਾਰਾ ਕੰਮ ਜਿਹੜਾ A to Z ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਨਾਲ ਲੱਗਦੀ ਆ ਗਿਆ ਜੀ ਸੈਕੰਡ ਬੈੱਡਰੂਮ, ਇਹ ਵੀ ਤੁਸੀਂ ਦੇਖ ਸਕਦੇ ਹੋ। ਲੱਕੜ ਦਾ ਕੰਮ ਹੈ ਜਿਹੜਾ ਸਾਰਾ ਤਕਰੀਬਨ ਇਹਦੇ ਵਿੱਚ ਹੋਇਆ ਹੋਇਆ, ਅਲਮਾਰੀ ਰੱਖੀ ਹੋਈ ਹੈ ਤੇ ਕੰਫਰਟੇਬਲ ਰੂਮ ਨੇ, ਜਿਵੇਂ ਆਪਾਂ ਕਹਿ ਸਕਦੇ ਹਾਂ 12 ਬਾਈ 12 ਦੇ ਤੇ ਕੰਫਰਟੇਬਲ ਰੂਮ ਨੇ ਇਹ। ਬਾਕੀ ਜਿਹੜਾ ਉੱਪਰ ਬਣਿਆ ਹੋਇਆ ਹੈਗਾ, ਉੱਪਰਲਾ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ, ਉੱਪਰ ਵੀ ਕੁਛ ਏਰੀਆ ਬਣਿਆ ਹੋਇਆ ਹੈਗਾ। ਇਸ ਤੋਂ ਬਾਅਦ ਦੇ ਵਿੱਚ ਮਿੱਤਰੋ ਆਪਾਂ ਦੇਖ ਸਕਦੇ ਹਾਂ ਵੀ ਜਿਹੜੀ ਲੋਬੀ ਹੈ, ਲੋਬੀ ਬਹੁਤ ਖੁੱਲ੍ਹੀ ਡੁੱਲੀ ਹੈ, ਵਧੀਆ ਬਣੀ ਹੋਈ ਆ। ਤੇ ਵਾਸ਼ ਬੇਸਿਨ ਹੈ ਜਿਹੜਾ, ਸਾਰਾ ਕੰਮ ਤਕਰੀਬਨ A to Z complete ਕੀਤਾ ਹੋਇਆ ਹੈਗਾ। ਬਾਕੀ ਤੁਹਾਨੂੰ ਜਿਹੜਾ ਉੱਪਰਲਾ ਏਰੀਆ ਹੈ, ਉੱਪਰਲਾ ਏਰੀਆ ਆਪਾਂ ਦਿਖਾਉਂਦੇ ਆ। ਸਟੇਅਰ ਦੇ ਉੱਪਰ ਪੱਥਰ ਦਾ ਕੰਮ ਹੈ ਜਿਹੜਾ ਟੋਟਲੀ ਕੰਪਲੀਟ ਹੈ। ਬਹੁਤ ਸੋਹਣਾ ਜਿਹੜਾ ਮਿਸਤਰੀ ਨੇ ਬਣਾਇਆ ਹੋਇਆ ਹੈਗਾ ਤੇ ਹੂਬਹੂ ਜਿਹੜਾ ਆਰਕੀਟੈਕਟ ਦੇ ਮੁਤਾਬਕ ਹੀ ਨਕਸ਼ਾ ਬਣਿਆ ਹੈਗਾ ਸਾਰਾ, ਕੁਝ ਵੀ ਚੇਂਜ ਨਹੀਂ ਕੀਤਾ। ਲਓ ਜੀ, ਇੱਕ ਆਹ ਲੋਬੀ ਦਾ ਜਿਹੜਾ ਏਰੀਆ ਇਹ ਕਵਰ ਕੀਤਾ ਹੈ ਤੇ ਪਲੱਸ ਨਾਲ ਲੱਗਦੇ ਤੁਸੀਂ ਦੇਖ ਸਕਦੇ ਹੋ ਇੱਧਰ ਬੈੱਡਰੂਮ ਲਾਇਆ ਜੀ ਇੱਕ, LCD panel ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ ਹੈ ਤੇ ਇੱਥੇ ਵੀ ਕੋਈ ਕਿਸੇ ਤਰ੍ਹਾਂ ਦਾ ਰੋਸ਼ਨੀ ਦਾ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਅੰਦਰ ਤੇ ਬਾਹਰ ਦਾ ਜਿਹੜਾ ਮਾਹੌਲ ਹੈਗਾ ਜਮਾ ਸੇਮ ਟੂ ਸੇਮ ਹੈ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਵੀ ਆਪਾਂ ਜੇ ਦਿਨੇ ਅੰਦਰ ਆ ਜਾਂਦੇ ਆ ਤਾਂ ਆਪਾਂ ਨੂੰ ਲਾਈਟ ਲਾਉਣੀ ਪੈਂਦੀ ਆ, ਲਾਈਟ ਲਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਬਿਲਕੁਲ ਜਮਾ ਘੈਂਟ ਗੱਲਬਾਤ ਬਣਾਈ ਹੋਈ ਆ। ਤੇ ਨਾਲ ਲੱਗਦੀ ਇੱਧਰ ਤੁਸੀਂ ਦੇਖ ਸਕਦੇ ਹੋ ਡਰੈਸਿੰਗ ਰੂਮ, ਇਹ ਵੀ ਨਾਲ ਵਾਲਾ ਡਰੈਸਿੰਗ ਰੂਮ ਦੇ ਨਾਲ ਹੀ ਟਾਇਲਟ। ਤੇ ਬਹੁਤ ਸੋਹਣਾ ਦੇਖ ਲਿਆ ਤੁਸੀਂ ਟਾਇਲਟ ਹੈ ਜਿਹੜਾ, ਪੂਰੀ ਘੈਂਟ ਗੱਲਬਾਤ। ਤੇ ਉਸ ਤੋਂ ਬਾਅਦ ਦੇ ਵਿੱਚ ਡਰੈਸਿੰਗ ਰੂਮ ਦੇਖੋ, ਪੂਰੀ ਘੈਂਟ ਡੈਕੋਰੇਸ਼ਨ ਕੀਤੀ ਹੋਈ ਹੈ, ਜਮਾ ਕੰਪਲੀਟ ਹੈ ਸਾਰਾ ਕੁਝ, ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ ਹੈਗਾ। ਲੱਕੜ ਦਾ ਕੰਮ ਹੈ ਜਿਹੜਾ A to Z complete ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਕੋਠੀ ਹੈ ਜਿਹੜੀ ਡਬਲ ਸਟੋਰੀ ਮਾਡਰਨ ਟਾਈਪ ਦੇ ਵਿੱਚ ਤਿਆਰ ਕੀਤੀ ਹੋਈ ਹੈ। ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ ਇੱਧਰ ਬਾਲਕੋਨੀ, ਬਾਲਕੋਨੀ ਆ ਗਈ ਇੱਥੇ। ਵਧੀਆ ਕੋਠੀ ਦਾ ਜਿਹੜਾ ਮਾਹੌਲ ਹੈਗਾ ਪੂਰਾ ਘੈਂਟ ਰੱਖਿਆ ਹੋਇਆ ਹੈਗਾ, ਹਵਾ ਦਾ, ਰੋਸ਼ਨੀ ਦਾ ਪੂਰਾ ਪ੍ਰੋਪਰ ਪ੍ਰਬੰਧ ਕੀਤਾ ਹੋਇਆ ਹੈਗਾ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆ ਰਹੀ ਹੈਗੀ ਇਹਦੇ ਵਿੱਚ। ਬਾਕੀ ਜਿਹੜੀ ਕੋਈ ਗੱਲਬਾਤ ਹੈ, ਜਿਹੜੇ ਮਾਲਕ ਨੇ ਉਹ ਕਿੰਨੇ ਕੁ ਸੈਟੀਸਫਾਈ ਨੇ ਨਕਸ਼ੇ ਤੋਂ, ਆਰਕੀਟੈਕਟ ਤੋਂ, ਤੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੇ ਇਹਦੇ ਨਾਲ ਬੈਕ ਸਾਈਡ ਦੇ ਉੱਪਰ ਵੀ ਜਿਹੜੀ ਬਾਲਕੋਨੀ ਹੈ, ਬੈਕ ਸਾਈਡ ਦੇ ਉੱਪਰ ਵੀ ਬਾਲਕੋਨੀ ਛੱਡੀ ਗਈ ਹੈ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ। ਆਹ ਦੇਖੋ ਜੀ, ਇੱਧਰ ਬੈਕ ਸਾਈਡ ਦੇ ਉੱਪਰ ਵੀ ਬਾਲਕੋਨੀ ਹੈ ਜਿਹੜੀ, ਇਹ ਵੀ ਬਹੁਤ ਸੋਹਣੀ ਬਣੀ ਹੋਈ ਹੈ। ਤੇ ਡਬਲ ਸਟੋਰੀ ਜਿਹੜਾ ਹੈਗਾ ਮਾਡਰਨ ਟਾਈਪ ਮਕਾਨ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਹੈਗਾ। ਤੇ ਆਹ ਵਿੰਡੋ ਦੇਖ ਸਕਦੇ ਹੋ ਤੁਸੀਂ, ਇਹ ਵਿੰਡੋ ਦਾ ਇੰਨਾ ਫਾਇਦਾ ਵੀ ਹੇਠ ਤੱਕ ਇਹਦਾ ਜਿਹੜਾ ਚਾਨਣ ਹੈਗਾ ਉਹ ਜਾਂਦਾ ਹੈਗਾ। ਚਾਨਣ ਦਾ ਤੇ ਰੋਸ਼ਨੀ ਦਾ ਤੇ ਜਿਹੜਾ ਹੁੰਮਸ ਦਾ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ। ਸਾਰਾ ਕੰਮ ਕੰਪਲੀਟ ਹੈ ਜਿਹੜਾ A to Z okay ਕੀਤਾ ਹੋਇਆ ਹੈਗਾ। ਬਾਕੀ ਆਪਾਂ ਕਰਦੇ ਹਾਂ ਗੱਲਬਾਤ ਜੋ ਮਾਲਕਾਂ ਦੇ ਨਾਲ, ਉਹ ਕਿੰਨੇ ਕੁ ਸੈਟੀਸਫਾਈ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ, ਠੀਕ ਠਾਕ ਜੀ।
ਅੱਛਾ ਜੀ, ਤੇ ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਸੀਗੇ ਵੀ ਜਿਹੜਾ ਤੁਸੀਂ ਇਹ ਮਕਾਨ ਦਾ ਨਕਸ਼ਾ ਹੈ, ਇਹ ਕਿੱਥੋਂ ਤਿਆਰ ਕਰਵਾਇਆ?
ਮਨਪ੍ਰੀਤ ਤੋਂ, ਬਰੇਟਿਆਂ ਵਾਲੇ ਤੋਂ ਜੀ।
ਬਰੇਟਿਆਂ ਵਾਲੇ ਤੋਂ ਜੀ?
ਹਾਂਜੀ।
ਅੱਛਾ।
ਹਾਂ।
ਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਕੋਈ ਨਕਸ਼ੇ ਵਾਲੇ ਵੱਲੋਂ?
ਨਾ। ਨਾ, ਜਦ ਤਾਂ ਚਾਹੇ ਮਿਸਤਰੀ ਨੂੰ ਪਤਾ, ਚਾਹੇ ਨਕਸ਼ੇ ਨੂੰ ਪਤਾ, ਜਦ ਅਸੀਂ ਬੁਲਾਉਂਦੇ ਤੇ ਟਾਈਮ ਤੇ ਭੱਜੇ ਆਉਂਦੇ ਤੇ।
ਅੱਛਾ ਜੀ।
ਹਾਂਜੀ।
ਠੀਕ ਹੈ।
ਹਾਂ, ਕੋਈ ਪਰੇਸ਼ਾਨੀ ਨਹੀਂ ਆਈ ਸਾਨੂੰ ਜੀ ਕਿਸੇ ਚੀਜ਼ ਦੀ।
ਅੱਛਾ, ਕੋਈ ਪਰੇਸ਼ਾਨੀ ਨਹੀਂ ਆਈ ਹੈਗੀ। ਤੁਸੀਂ ਆਪ ਹੀ ਹੁੰਦੇ ਸੀ ਇੱਥੇ ਜਾਂ ਕਿਵੇਂ?
ਨਾ।
ਕਿ ਜਾਂ ਕੋਈ ਮੁੰਡਾ ਕੰਮ ਕਰਦਾ ਤੁਹਾਡਾ ਕਿਤੇ?
ਨਾ, ਮੇਰਾ ਬੇਟਾ ਇੱਕ ਫੌਜੀ ਹੈ ਜੀ, ਇੱਕ ਫੌਰਨ ਹੈ।
ਅੱਛਾ ਜੀ।
ਬਾਹਰਲੇ ਦੇਸ਼ ਜੀ, ਕੈਨੇਡਾ ਚ।
ਠੀਕ ਹੈ।
ਹਾਂ, ਮੈਨੂੰ ਕੋਈ ਪਤਾ ਨਹੀਂ, ਉਹਨੇ ਦੋਵਾਂ ਨੇ ਕਰਿਆ ਤਿਆਰ।
ਅੱਛਾ ਜੀ।
ਹਾਂ, ਦੋਵਾਂ ਨੇ ਮੇਰਾ ਵਧੀਆ ਕੰਮ ਕਰਿਆ, ਜਦ ਮੈਂ ਕਹਿੰਦਾ ਤੇ ਉਹਦੀ ਜਰਕੇ ਨਹੀਂ ਆਉਂਦਾ ਸੀ ਉਹ।
ਠੀਕ ਹੈ, ਵੀ ਜਾਂ ਨਕਸ਼ੇ ਵਾਲੇ ਨੂੰ ਪਤਾ ਹੈ ਜਾਂ ਮਿਸਤਰੀ ਨੂੰ ਪਤਾ ਹੈ।
ਹਾਂ, ਜਾਂ ਮਿਸਤਰੀ। ਹਾਂ ਜੀ, ਮਿਸਤਰੀ।
ਦੋਨਾਂ ਨੇ ਮਿਲ ਕੇ ਕਰਿਆ ਕੰਮ।
ਦੋਨਾਂ ਨੇ ਮਿਲ ਕੇ।
ਮੁੰਡੇ ਤੁਹਾਡੇ ਬਾਹਰਲੇ ਦੇਸ਼ ਹੈ, ਇੱਕ ਮੁੰਡਾ ਬਾਹਰਲੇ ਦੇਸ਼ ਹੈ, ਇੱਕ ਮੁੰਡਾ ਫੌਜੀ ਹੈ।
ਦੋਵੇਂ ਬਾਹਰਲੇ। ਇੱਕ ਫੌਜੀ ਹੈ ਜੀ, ਹਾਂ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਅੱਛਾ, ਜੇ ਆਪਾਂ ਜੀ ਬਜਟ ਦੀ ਗੱਲ ਕਰੀਏ, ਬਜਟ ਕਿੰਨਾ ਕੁ ਰਿਹਾ ਤੁਹਾਡਾ?
ਕਿਵੇਂ ਜੀ?
ਪੈਸੇ ਕਿੰਨੇ ਕੁ ਲੱਗੇ ਕੋਠੀ ਤੇ?
ਪੈਸੇ ਜੀ 28 ਤੇ 30 ਦੇ ਵਿਚਾਲੇ।
28 ਤੋਂ 30 ਦੇ ਵਿਚਾਲੇ।
ਹਾਂ ਜੀ, ਸਾਰਾ ਲੱਕੜ।
28 ਤੋਂ 30 ਦੇ ਵਿੱਚ ਕੰਪਲੀਟ ਹੋ ਗਿਆ ਜਮਾ?
ਹਾਂ, ਲੱਕੜ ਨਾ ਜੀ, ਕੁਝ ਨਹੀਂ ਰਹਿੰਦਾ ਜੀ।
ਕੋਈ ਕੰਮ ਪੈਂਡਿੰਗ ਰਹਿੰਦਾ ਹੋਵੇ? ਕੋਈ ਪੈਂਡਿੰਗ ਨਹੀਂ?
ਹਾਂ ਜੀ, ਹਾਂ।
ਸਾਰਾ A to Z complete?
ਹਾਂ ਜੀ, ਹਾਂ।
ਠੀਕ ਹੈ ਜੀ।
ਹਾਂ।
ਚਲੋ ਠੀਕ ਹੈ ਜੀ, ਮਿਲ ਕੇ ਬਹੁਤ ਵਧੀਆ ਲੱਗਿਆ।
ਹਾਂ।
ਧੰਨਵਾਦ ਜੀ।
ਹਾਂ।
ਹਾਂਜੀ, ਇਹ ਸੀਗੀ ਲਗਭਗ 30 ਬਾਈ 45 ਦੇ ਵਿੱਚ modern type look double storey ਮਕਾਨ। ਤੇ ਆਪਾਂ ਮਾਲਕਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਪੂਰਾ ਸੈਟੀਸਫਾਈ ਨੇ। ਨਕਸ਼ਾ ਵੀ ਕਹਿੰਦੇ ਬਹੁਤ ਸੋਹਣਾ ਬਣਿਆ ਤੇ ਸਾਨੂੰ ਕਹਿੰਦੇ ਵੀ ਪਤਾ ਤੱਕ ਨਹੀਂ ਲੱਗਿਆ ਹੈਗਾ। ਜਿਹੜਾ ਮਕਾਨ ਦਾ ਕੰਮ ਹੈ ਉਹ ਜਾਂ ਤਾਂ ਆਰਕੀਟੈਕਟ ਜਾਣੇ ਤੇ ਜਾਂ ਜਾਣੇ ਮਿਸਤਰੀ, ਦੋਨਾਂ ਨੇ ਰਲ ਮਿਲ ਕੇ ਜਿਹੜਾ ਕੰਮ ਹੈ ਬਹੁਤ ਵਧੀਆ ਕੀਤਾ ਹੈ, ਪੂਰੇ ਸੈਟੀਸਫਾਈ ਨੇ। ਤੁਸੀਂ ਦੇਖਿਆ ਮਿੱਤਰੋ ਕਿ ਅੰਦਰੋਂ ਤੇ ਬਾਹਰੋਂ ਜਿਹੀ ਡੈਕੋਰੇਸ਼ਨ ਤੁਸੀਂ ਦੇਖੀ ਹੈ ਵੀ ਜਮਾ ਬਾ ਕਮਾਲ ਤਿਆਰ ਕੀਤੀ ਹੋਈ ਹੈ, ਲੱਕੜ ਦਾ ਕੰਮ ਵੀ ਪ੍ਰੋਪਰ ਹੋਇਆ ਹੋਇਆ ਹੈ, ਬਾਕੀ ਸਾਰਾ ਕੰਮ A to Z ਤਿਆਰ ਹੈ ਜਮਾ ਇਹਨਾਂ। ਤੇ ਆਪਣੇ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਦੇ ਲਈ ਆਪਣਾ YouTube channel ਜਿਹੜਾ ਉਹਨੂੰ ਸਬਸਕ੍ਰਾਈਬ ਕਰ ਲਓ ਜੀ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ।